ਲਓ ਮਿੱਤਰੋ, ਅੱਜ ਆਪਾਂ ਨਵਾਂ ਬਲੌਗ ਬਣਾਉਣ ਲੱਗੇ ਆ ਤੇ ਅੱਜ ਆਪਾਂ ਲਾਉਣੀ ਆ ਮੜੱਪਾਂ ਵਾਲੀ ਗੋਲੀ ਕਬੂਤਰਾਂ ਨੂੰ, ਨਾਲੇ ਦੱਸਦੇ ਆ ਕਿਵੇਂ ਲਾਈਦੀ ਆ। ਬਣੇ ਰਹੋ ਬਲੌਗ ਨਾਲ। ਮਿੱਤਰੋ, ਜਿਹੜੀ ਆਪਾਂ ਗੋਲੀ ਲਾਉਣੀ ਆ, ਗੋਲੀ ਦਾ ਨਾਂ ਹੈਗਾ ਵਾ easy pet. ਮੈਡੀਕਲ ਤੋਂ ਮਿਲ ਜੂਗੀ ਉਹ ਦਸ ਪੰਦਰਾਂ ਦੀ ਗੋਲੀ, ਹਾਂ, ਹਰ ਇੱਕ ਮੈਡੀਕਲ ਤੋਂ ਮਿਲ ਜੂਗੀ। easy pet ਗੋਲੀ ਦਾ ਨਾਮ ਆ, ਪੀਈਟੀ ਪੈਟ ਗੋਲੀ ਦਾ ਨਾਮ ਆ easy pet. ਲਓ ਮਿੱਤਰੋ, ਤੇ ਆਹ ਗੋਲੀ ਆਪਾਂ ਸੱਟ ਲੈਣੀ ਆ, ਪਾਣੀ ਤੱਤਾ ਕਰ ਲੈਣਾ, ਗੋਲੀ ਉਹ 'ਚ ਸੱਟ ਦੇਣੀ ਆ। ਤੇ ਇਹ ਗੋਲੀ ਹੈਗੀ ਆ ਪੰਜਾਹ ਸੱਠ ਕਬੂਤਰਾਂ ਨੂੰ ਲੱਗਣੀ ਹੈ ਇੱਕ ਗੋਲੀ। ਤੱਤੇ ਪਾਣੀ 'ਚ ਛੇਤੀ ਖੁਰ ਜੂਗੀ ਗੋਲੀ ਇਹ, ਜਿੰਨੇ ਕਬੂਤਰਾਂ ਨੂੰ ਲਾਉਣੀ ਹੋਵੇ ਗੋਲੀ। ਇਹ ਜਿਵੇਂ ਇੰਨਾ ਕੁ ਪਾਣੀ ਆਪਾਂ ਪਾ ਲਿਆ ਵਾ, ਤੇ ਜਿਵੇਂ ਇਹ ਜਿੰਨੇ ਕਬੂਤਰਾਂ ਨੂੰ ਲਾਉਣੀ ਹੋਵੇ ਗੋਲੀ, ਉਹਨਾਂ ਵਿੱਚ ਪਾਣੀ ਪਾ ਲਏ, ਜਿਵੇਂ ਪੰਦਰਾਂ ਐਮ ਐਲ ਪਾਣੀ ਪਾ ਲਏ ਵਿੱਚ ਇੱਕ ਕਬੂਤਰ ਦਾ, ਉਹ ਤੁਹਾਨੂੰ ਵਿਖਾਈ ਜਾਵਾਂਗੇ। ਵਿੱਚ ਗੁੜ ਵੀ ਪਾ ਲਏ ਥੋੜ੍ਹਾ ਜਿਹਾ, ਗੁੜ ਨਾਲ ਲੋਟ ਰਹਿ ਜਾਂਦਾ ਸਿਸਟਮ, ਥੋੜ੍ਹਾ ਜਿਹਾ ਕੜੱਤਣ ਜਿਹੀ ਨਿਕਲ ਜਾਂਦੀ ਗੋਲੀ ਨਾਲ, ਕਬੂਤਰ ਪਾ ਉਛਲਦਾ ਨੀਗਾ। ਬਾਕੀ ਵਿਖਾਈ ਜਾਂਦੇ ਨਾਲ ਨਾਲ ਤੁਹਾਨੂੰ। ਆਹ ਖੁਰਨ ਲੱਗ ਗਈ ਆ ਗੋਲੀ ਵਿੱਚ ਪਾਣੀ ਦੇ। ਇਹ ਤੱਤਾ ਪਾਣੀ ਨਹੀਂ ਪਾਉਣਾ, ਪਾਣੀ ਤਾਂ ਆਪਾਂ ਠੰਡਾ ਪਾਵਾਂਗੇ ਗਾਂਹ ਤਾਂ ਜਾ ਕੇ। ਹਾਂਜੀ, ਵਿੱਚ ਪਾਣੀ ਠੰਡਾ ਪਾਉਣਾ, ਬਾਕੀ ਬਾਹਲਾ ਤੱਤਾ ਜਿਹਾ ਵੀ ਨਾ ਹੋਵੇ, ਬਾਹਲਾ ਜ਼ਿਆਦਾ ਠੰਡਾ ਵੀ ਨਾ ਹੋਵੇ। ਆ ਖੁਰਨ ਲੱਗ ਗਈ ਹੈ ਗੋਲੀ, ਦੂਜੂ ਖੁਰਨੀ ਨਹੀਂ ਵਿੱਚ, ਜਿਵੇਂ ਸਾਦੇ ਪਾਣੀ 'ਚ ਪਾ ਦਈਏ। ਇਹ ਇੱਦਾਂ ਇੱਦਾਂ ਦੀ ਬਣ ਜਾਣੀ ਹੈ ਗੋਲੀ ਇਹ ਜਦੋਂ ਘੁਲ ਗਈ ਬਈ। ਤੇ ਆ ਵਿੱਚ ਆਪਾਂ ਪਾ ਦੇਣੀ ਇਹਦੇ ਥੋੜ੍ਹਾ ਜਿਹਾ ਗੁੜ ਪਾ ਦਾਂਗੇ, ਇਹ ਤਾਂ ਬਾਹਲਾ ਵਾ ਗੁੜ, ਇਹ ਤੋਂ ਥੋੜ੍ਹਾ ਪਾਵਾਂਗੇ ਗੁੜ। ਤੇ ਬਾਕੀ ਤੁਹਾਨੂੰ ਵਿਖਾਉਂਦੇ ਆ ਕਿਵੇਂ ਲੱਗਦੀ ਹੈ ਬਾਹਰ ਜਾ ਕੇ। ਇੱਧਰੋਂ ਆਹ ਸਿਸਟਮ ਮਿਲ ਲੈਣਾ ਵਾ। ਇਹ ਆਪਣੇ ਕਬੂਤਰ ਹੈਗੇ ਆ, ਚਾਲੀਆਂ ਨੂੰ ਲਾਉਣੀ ਆ ਆਪਾਂ। ਤੇ ਆ ਪੰਦਰਾਂ ਪੰਦਰਾਂ ਐਮ ਐਲ ਚਾਲੀ, ਪੰਦਰਾਂ ਪੰਦਰਾਂ ਐਮ ਐਲ ਮਿਲ ਕੇ ਸਿਰਿੰਜ ਅਲੱਗ ਕੱਢ ਲੈਣੀਆਂ ਵਾ, ਤੇ ਫਿਰ ਉਹ ਸਾਰੀ ਦਵਾਈ ਉਹ 'ਚ ਪਾ ਦੇਣੀ ਆ। ਇਹ ਚਾਲੀਆਂ ਕਬੂਤਰਾਂ ਨੂੰ ਇੱਕ ਗੋਲੀ, ਚਾਲੀਆਂ ਜਾਂ ਪੰਤਾਲੀਆਂ ਕਬੂਤਰਾਂ ਨੂੰ ਇੱਕ ਗੋਲੀ ਲੱਗਦੀ ਹੈ ਇਹ। ਇਹ ਵਿੱਚ ਗੁੜ ਪਾਇਆ ਕਰਕੇ ਰੰਗ ਇਹਦਾ ਇਹ ਜਿਹਾ ਹੋ ਗਿਆ ਵਾ। ਘੋਲ ਘੋਲ ਕੇ ਲੋਟ ਕਰਾਂਗੇ ਬਾਕੀ ਇਹਨੂੰ। ਤੇ ਬਾਕੀ ਤੁਹਾਨੂੰ ਅੱਗੇ ਵਿਖਾਉਂਦੇ ਹਾਂ, ਕਬੂਤਰ ਕੱਢ ਕੇ ਫਿਰ ਲਾਉਂਦੇ ਆ ਸਾਰਿਆਂ ਨੂੰ। ਹੁਣ ਇਹ ਚ ਆਪਾਂ ਲਾਉਣ ਲੱਗੇ ਆ ਬਾਈ, ਜਾਲ ਚ ਕੱਢ ਦਈਏ ਡੋਲੀ ਚ ਕਬੂਤਰ। ਹਾਂ, ਜਿਨ੍ਹਾਂ ਜਿਨ੍ਹਾਂ ਨੂੰ ਗੋਲੀ ਲਾਉਣੀ ਆ, ਬਾਕੀ ਤੁਹਾਨੂੰ ਵਿਖਾਉਂਦੇ ਆ ਕਬੂਤਰ ਜਾ ਕੇ। ਆ ਕਈ ਕਬੂਤਰਾਂ ਨੂੰ ਲਾਉਣੇ ਆ ਇੱਦਾਂ ਚ। ਤੇ ਰਾਤ ਨੂੰ ਵੀਰ ਦਾਣੇ ਚੱਕ ਦਿਓ, ਨਾਲੇ ਪਾਣੀ ਚੱਕ ਦਿਓ। ਕਬੂਤਰ ਖਾਲੀ ਹੀ ਹੋਣ, ਬਾਹਲੇ ਖਾਲੀ ਵੀ ਨਾ ਹੋਣ। ਜੇ ਰਹਿੰਦੇ ਦੋ ਤਿੰਨ ਦਾਣੇ ਐਵੇਂ, ਉਹਦਾ ਤਾਂ ਕੁਛ ਨਹੀਂ ਹੁੰਦਾ। ਦਾਣੇ ਜ਼ਰੂਰ ਚੱਕ ਦਿਓ ਰਾਤ ਨੂੰ ਤੇ ਪਾਣੀ। ਹੁਣ ਬਸ ਆ ਪਾਉਂਦੇ ਆ ਇਹਨਾਂ ਨੂੰ ਡੋਲੀ 'ਚ ਤੇ ਲਾਉਂਦੇ ਆ, ਤੁਹਾਨੂੰ ਵਿਖਾਉਂਦੇ ਆ ਫਿਰ। ਲੋ ਆਪਾਂ ਪਾਲ ਗਏ ਸਾਰੇ ਕਬੂਤਰ ਜਾਲ 'ਚ ਪਾ, ਡੋਲੀ 'ਚ ਪਾਲ ਗਏ।
ਬੰਦ ਕਰ ਦੇ। ਆ ਕੱਢ ਲਿਆ ਕਬੂਤਰ ਆਪਾਂ ਬਾਹਰ ਸਾਰੇ, ਇਹਨਾਂ ਨੂੰ ਆਪਾਂ ਗੋਲੀ ਲਾਉਣੀ ਆ। ਆ ਤਿੰਨੇ ਰਖਣਿਆਂ 'ਚ ਪਾ ਲਏ ਆ, ਦੋ ਇੱਧਰ ਪਾ ਲਏ ਆ। ਹੁਣ ਆਪਾਂ ਲਾਉਂਦੇ ਆ ਗੋਲੀ। ਲੋ ਮਿੱਤਰੋ, ਤੇ ਆਪਾਂ ਦਵਾਈ ਇਹਦੇ ਵਿੱਚ ਲਈ ਪਾ। ਆ ਆਪਾਂ ਮਿਣ ਕੇ ਰੱਖਿਆ ਸੀਗਾ, ਚਾਲੀਆਂ ਕਬੂਤਰਾਂ ਦਾ ਮਿਣ ਕੇ ਰੱਖਿਆ ਸੀਗਾ, ਪੰਦਰਾਂ ਪੰਦਰਾਂ ਐਮ ਐਲ ਸਾਰਿਆਂ ਦੀ ਪਾਈ ਸੀਗੀ। ਤੇ ਹੁਣ ਆਹ ਆਪਾਂ ਲਾਉਂਦੇ ਆ ਇਹਨਾਂ ਨੂੰ। ਆ ਪੰਦਰਾਂ ਐਮ ਐਲ ਦੀ ਭਰ ਲਈ ਆਪਾਂ ਸਿਰਿੰਜ, ਤੇ ਆ ਪੰਦਰਾਂ ਪੰਦਰਾਂ ਐਮ ਐਲ ਦੇ ਕੇ ਤੇ ਛੱਡੀ ਆਉਣੇ ਆ। ਆ ਨਿਗਾਹ ਰੱਖੀ ਜਾਓ ਜਿਹਨੂੰ ਜਿਹਨੂੰ ਦੇਤੀ। ਪ੍ਰੋਪਰ ਪੰਦਰਾਂ ਐਮ ਐਲ ਭਰਿਓ ਇਹ। ਨਾਲ ਨਾਲ ਤੁਹਾਨੂੰ ਵਿਖਾਵਾਂਗੇ ਕਿਵੇਂ ਕੱਢਦੇ ਆ। ਘੰਟੇ ਡੇਢ ਘੰਟੇ ਤੱਕ ਰਿਜ਼ਲਟ ਆਊਗਾ ਇਹਦਾ ਗੋਲੀ ਦਾ। ਈਜੀ ਬੈਟ ਗੋਲੀ ਆ ਇਹ। ਉਛਲਦਾ ਇਹ। ਲੋ ਮੈਂ ਆਪਾਂ ਉਤਲੇ ਸਾਰੇ ਕਬੂਤਰਾਂ ਨੂੰ ਲਾਤੀ ਹੈ ਦਵਾਈ ਆ, ਤਾਂ ਵਾਲੇ ਪੂਛਣ ਵਾਲੇ ਨੂੰ ਤੇ ਆ ਥੱਲੜਿਆਂ ਨੂੰ ਲਾ ਦਈਏ ਹੁਣ, ਤਾਂ ਵਾਲਿਆਂ ਨੂੰ ਲਾਤੀ ਆ ਸਾਰਿਆਂ ਨੂੰ। ਉਹ ਮਿੱਤਰੋ, ਆਪਾਂ ਸਾਰੇ ਕਬੂਤਰਾਂ ਨੂੰ ਲਾਤੀ ਆ ਗੋਲੀ, ਹੁਣ ਸਾਰਿਆਂ ਨੂੰ ਲੱਗ ਗਈ ਆ। ਤੇ ਹੁਣ ਘੰਟੇ ਡੇਢ ਘੰਟੇ ਤੱਕ ਪਤਾ ਲੱਗੂਗਾ, ਤੁਹਾਨੂੰ ਵਿਖਾਵਾਂਗੇ ਰਿਜ਼ਲਟ। ਜੇ ਹੋਏ ਮੜੱਪ ਤਾਂ ਨਿਕਲ ਜਾਣਗੇ ਸਾਰੇ ਬਾਹਰ ਇਹ। ਬਾਕੀ ਬਣੇ ਰਹੋ। ਆ ਆਪਾਂ ਕਣਕ ਤੇ ਸਰੋਂ ਰਲਾਉਣੀ ਸੀਗੀ ਕਬੂਤਰਾਂ ਨੂੰ।
ਕਿਵੇਂ ਵੇਖਣ ਵਾਲਾ ਕਬੂਤਰਾਂ ਨੂੰ ਐਂ ਵੀ ਦੱਸ ਹੁਣ ਮੈਨੂੰ।
ਆਪਾਂ ਲਾਈ ਆ ਦਸ ਚਾਲੀ ਤੇ ਲਾਈ ਹੋਈ ਆ।
ਹਾਂ, ਤੇ ਬਾਰਾਂ ਚਾਲੀ ਦੇ ਵੇਖਣੀ ਬਸ।
ਬਾਰਾਂ ਚਾਲੀ ਤੇ ਵੇਖ, ਬਾਰਾਂ ਚਾਲੀ ਤੇ ਵੇਖ, ਹਾਂ ਬਾਰਾਂ ਚਾਲੀ ਕਿਤੇ ਵੇਖਾਂਗੇ। ਹਾਂ, ਆਪਾਂ ਸਰੋਂ ਸਰੋਂ ਰਲਾਉਣੀ ਆ ਕਣਕ 'ਚ। ਹੁਣ ਆ ਪਾਵਾਂਗੇ ਕਣਕ ਤੇ ਸਰੋਂ ਕੱਲੀ। ਆ ਪਾ ਸਰੋਂ ਵਿੱਚ, ਸਰੋਂ ਇੱਥੇ ਖਿਲਾਰ ਦੇ। ਮਾਰਦੀ ਹੌਲੀ ਪਾ ਆਹ।
ਤਾਂ ਪਾ ਤਾਂ ਜਮਾ ਹੌਲੀ ਪਾ, ਹੌਲੀ ਹੌਲੀ ਖੜ ਜਾ। ਲਾ ਕੱਲਾ
ਆ ਜਾਣੀ ਆ।
ਉਹ ਪੱਲੀ ਚੱਕ ਜੀ ਚ ਪਾਉਣੀ ਹੁਣ, ਉਹ ਤਾਂ ਚੱਕ ਲਾ ਪੱਲੀ, ਉਹ ਪ੍ਰਣਾਲੀ ਚ ਪਾਵਾਂਗੇ ਵੱਡੀ ਚ।
ਹੋਰ ਆ ਵੀ ਭੈਣ ਚੋਦ ਦਾ ਜੇ ਮੈਂ ਲਾ ਜਾਣਾ ਹੋਵੇ ਤਾਂ।
ਅਸਰਾਲੀ ਆਪਾਂ ਰਲਾ ਲਈ ਆ ਬਈ। ਮਿੱਤਰੋ, ਆਪਾਂ ਹੁਣ ਪਾ ਦਈਏ ਬੋਰੀ 'ਚ ਇਹ ਸਰੋਂ ਤੇ ਕਣਕ ਹੀ ਆ ਇਹ ਜਿਹੜੀ ਰਲਾਈ ਹੈ ਐਤਕੀ ਵਾਰ ਆਪਾਂ। ਗਾਂਹ ਕਰ, ਗਾਂਹ ਕਰ ਦੇ ਬਾਬਾ। ਉਹ ਮਿੱਤਰੋ, ਮੜੱਪ ਲੱਗਣ ਲੱਗ ਗਿਆ ਕੱਢਣ, ਹਜੇ ਤਾਂ ਥੋੜਾ ਚਿਰ ਹੀ ਹੋਇਆ ਗੋਲੀ ਲਾਈ ਨੂੰ, ਲੱਗ ਗਿਆ ਕੱਢਣ ਕਬੂਤਰ ਮੜੱਪ। ਹਾਂ, ਆਹ ਦੇਖ ਸਕਦੇ ਹੋ ਪੈਰ ਨਾਲ ਲਾਈ ਫਿਰਦਾ ਪਰਾਂ ਕਬੂਤਰ, ਉਹ ਵੇ ਲੱਗ ਗਿਆ ਕੱਢਣ ਮੜੱਪ, ਚੈੱਕ ਕਰੋ ਕਿਰਾ ਵਧੀਆ ਗੋਲੀ ਆ ਵੀਰੇ easy pet। ਹਾਂ, ਲੱਗ ਗਿਆ ਕਬੂਤਰ ਕੱਢਣ ਮੜੱਪ, ਵਧੀਆ ਕੱਢਣ ਡੇ ਆ। ਹਾਂ, ਦੇਖ ਸਕਦੇ ਹੋ ਵਧੀਆ ਗੋਲੀ ਹੈ easy pet, ਵਧੀਆ ਚੰਗੇ ਕਬੂਤਰ ਵਧੀਆ ਕੱਢੀ ਜਾਂਦੇ ਮੜੱਪ, ਕਈਆਂ ਦੇ ਹੈਗੇ ਆ, ਕਈਆਂ ਦੇ ਹੈ ਨਹੀਂਗੇ ਮੜੱਪ। ਬਾਕੀ ਵਿਖਾਈ ਜਾਵਾਂਗੇ। ਹਾਂ, ਹਜੇ ਤਾਂ ਮੇਰੇ ਖਿਆਲ 'ਚ ਸਾਢੇ ਕੁ ਗਿਆਰਾਂ ਹੋਏ ਆ, ਇਹ ਤਾਂ ਬਾਰਾਂ ਵਜੇ ਤੱਕ ਦੋ ਕੁ ਘੰਟੇ ਤੱਕ ਅਸਰ ਕਰਦੀ ਉਹ ਗੋਲੀ ਇਹ। ਹਾਂਜੀ, ਬਾਕੀ ਵੇਖੀ ਚਲੋ ਮਿੱਤਰੋ, ਤੁਹਾਨੂੰ ਵਿਖਾਈ ਚੱਲਾਂਗੇ ਨਾਲ ਦੀ ਨਾਲ। ਲੋ ਮਿੱਤਰੋ, ਲਗਭਗ ਸਾਰਿਆਂ ਨੇ ਕੱਢਤੇ ਆ, ਜਿੰਨਾ ਅੰਦਰ ਸੀਗੇ ਆ ਕੱਢਤੇ ਆ ਮੜੱਪ। ਤੇ ਹੁਣ ਇਹਨਾਂ ਨੂੰ ਉਤਾੜਾਂਗੇ ਹੋਰ, ਅੱਜ ਦੀ ਆਥਣ ਤੱਕ ਲਵਾਉਂਦੇ ਆ ਧੁੱਪ ਇਹਨਾਂ ਨੂੰ, ਤੇ ਫੇਰ ਆਥਣੇ ਤਾੜਾਂਗੇ ਇਹਨਾਂ ਨੂੰ, ਪੈਰ ਪੂਰ ਧੋ ਕੇ ਤਾੜਾਂਗੇ ਅੰਦਰ ਖੁੱਡਿਆਂ 'ਚ। ਪੈਰਾਂ ਪੂਰ ਲਵੇੜੀ ਫਿਰਦੇ ਆ, ਦੇਖ ਹੀ ਸਕਦੇ ਤੇ ਪੈਰ ਪੂਰ ਲਿਬੜੇ ਆ। ਆ ਵਧੀਆ ਕੱਢਿਆ ਸਾਰਿਆਂ ਨੇ। ਹਾਂ, ਵਧੀਆ ਵਾ easy pet ਗੋਲੀ ਵਧੀਆ ਕੱਢਤੇ ਆ, ਤਾਂ ਵਾਲੇ ਲੱਗੇ ਆ ਇਹ। ਅਸੀਂ ਪੈਰ ਪੂਰ ਧੋ ਕੇ ਵਾੜਾਂਗੇ, ਧੁੱਪ ਲਵਾਉਂਦੇ ਆ ਅੱਜ, ਸਾਰੀ ਦਿਹਾੜੀ ਹੀ ਲਵਾਵਾਂਗੇ ਧੁੱਪ। ਦੋ ਤਿੰਨ ਵਜੇ ਤੱਕ ਤਾੜਾਂਗੇ ਅੰਦਰ। ਹਾਂ, ਸਾਢੇ ਬਾਰਾਂ ਹੋ ਗਏ, ਦੋ ਘੰਟੇ 'ਚ ਰਿਜ਼ਲਟ ਦੇ ਦਿੰਦੀ ਆ ਵਧੀਆ, ਇੱਕ ਦੋ ਘੰਟੇ ਤੋਂ ਪਹਿਲਾਂ ਰਿਜ਼ਲਟ ਦੇ ਦਿੰਦੀ ਆ ਗੋਲੀ। ਹਾਂ, ਬਾਕੀ ਇਹ ਗੋਲੀ ਵੀ ਦੋ ਘੰਟੇ ਤੋਂ ਪਹਿਲਾਂ ਰਿਜ਼ਲਟ ਦੇ ਦਿੰਦੀ ਆ, ਬਾਕੀ ਤੁਹਾਨੂੰ ਨਾਲ ਨਾਲ ਵਿਖਾਈ ਚੱਲਾਂਗੇ। ਹੂੰ ਵੈਸੇ ਤਾਂ ਕਬੂਤਰਾਂ ਨੇ ਤਕਰੀਬਨ ਸਾਰਿਆਂ ਨੇ ਮੜੱਪ ਜੇ ਕੱਢਤੇ ਆ। ਹਾਂ, ਬਾਕੀ ਤੁਹਾਨੂੰ ਵਿਖਾਈ ਦੇ ਦਿੱਤੇ ਆ। ਹਾਂ, ਹੁਣ ਇਹਨਾਂ ਨੂੰ ਹੱਥ ਨੇ ਤਾੜਾਂਗੇ ਦੋ ਢਾਈ ਵਜੇ ਤੱਕ। ਲੋ ਮਿੱਤਰੋ, ਤੇ ਹੁਣ ਆਪਾਂ ਪੈਰ ਪੂਰ ਸਾਫ਼ ਕਰਕੇ ਤਾੜ ਦਈਏ ਕਬੂਤਰ ਅੰਦਰ। ਆ ਜਿਵੇਂ ਹੁਣ ਪੈਰ ਜੇ ਬਾਹਲੇ ਗੰਦੇ ਹੋ ਗਏ, ਸਾਫ਼ ਕਰ ਦਈਏ। ਇਹ ਕੱਪੜਾ ਅਲੱਗ ਹੀ ਰੱਖਿਆ ਇਹਨਾਂ ਦਾ ਇੱਕ, ਇਹ ਬਾਹਲੇ ਗੰਦੇ ਆ ਜਿਨ੍ਹਾਂ ਦੇ ਪੈਰ। ਸਾਫ਼ ਸੂਫ ਕਰਕੇ ਤਾੜ ਕੇ ਬਾਅਦ ਦਾਣੇ ਦੂਣੇ ਪਾ ਕੇ ਵਿਖਾਉਂਦੇ ਆ ਤੁਹਾਨੂੰ।
ਲੋ ਮਿੱਤਰੋ, ਦਾਣੇ ਪਾ ਤੇ ਆਪਾਂ ਦੋਵਾਂ ਖੁੱਡਿਆਂ 'ਚ ਹੀ ਪਾ ਤੇ ਆ ਦਾਣੇ, ਦੂਜੇ ਖੁੱਡੇ 'ਚ ਵੀ ਪਾ ਤੇ ਆ। ਪਾਣੀ ਆਪਾਂ ਰੱਖਾਂਗੇ ਰੋਕ ਕੇ, ਬਾਕੀ ਤੁਹਾਨੂੰ ਦੱਸਦੇ ਆ। ਪਾਣੀ ਦੇ ਵਿੱਚ ਲੇ ਬਵੰਜਾ ਪਾ ਕੇ ਰੱਖਾਂਗੇ, ਉਹ ਰੋਕ ਕੇ ਰੱਖਾਂਗੇ, ਦਾਣੇ ਦੂਣੇ ਖਾ ਲਏ ਜਦੋਂ ਇਹਨਾਂ ਨੇ। ਉਹ ਪਾਣੀ ਦਿੱਤਾ ਆਪਾਂ ਰੱਖ, ਦੋਵਾਂ ਖੁੱਡਿਆਂ 'ਚ ਪਾਣੀ ਰੱਖਤਾ ਵਾ ਤੇ ਲੇ ਪੰਜਾਹ ਪਾ ਦੀ ਸੀ ਇਹਦੇ ਵਿੱਚ। ਲਓ ਵੀ ਮਿੱਤਰੋ, ਹੁਣ ਆਪਾਂ ਕਰਦੇ ਆ ਵਲੌਗ ਦੀ ਐਂਡਿੰਗ। ਕਿਵੇਂ ਲੱਗਿਆ ਵਲੌਗ ਫਿਰ ਦੱਸਿਓ, ਲਾਈਕ ਸ਼ੇਅਰ ਕਮੈਂਟ ਕਰਕੇ।